ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਓ ਜੀ, ਅੱਜ ਪਹੁੰਚੇ ਆ ਸਾਹਨੇਵਾਲ ਦਾ ਕਿਸਾਨ ਮੇਲਾ। ਬਾਕੀ ਅੰਤਰਰਾਸ਼ਟਰੀ ਖੇਤੀਬਾੜੀ ਮਸ਼ੀਨਰੀ ਡੈਰੀ ਟੈਕਨੋਲੋਜੀ, ਇਹ ਹੈਗਾ ਜੀ ਪੰਜ ਛੇ ਸੱਤ ਦਸੰਬਰ ਦੋ ਹਜ਼ਾਰ ਚੌਵੀ, ਲੁਧਿਆਣਾ। ਬਹੁਤ ਸੋਹਣਾ ਜਿਹੜਾ ਨਾ ਮੇਲਾ ਹੈ, ਮੈਂ ਕਹਿੰਦਾ ਵੀ ਐਨ ਠੰਡਾ ਮੇਲਾ ਹੈ। ਹੈ ਸੇਵਕ ਬਾਈ, ਕਿੱਦਾਂ ਹਾਲ ਚਾਲ?
ਵਧੀਆ ਜੀ।
ਬਹੁਤ ਤਰ੍ਹਾਂ ਦੇ ਬਾਈ ਜਿਹੜੇ ਖੇਤੀਬਾੜੀ ਦੀਆਂ ਸੰਦਾਂ ਹਨਾ, ਮੈਂ ਕਹਿੰਦਾ ਇੱਕ ਤੋਂ ਇੱਕ ਮਸ਼ੀਨ, ਕੰਬਾਈਨਾਂ, ਬਹੁਤ ਸਮਾਨ ਆਇਆ ਹੋਇਆ। ਬਾਕੀ ਤੁਹਾਨੂੰ ਦਿਖਾਉਨੇ ਆ ਸਾਰੀ ਮੇਲੇ ਦੀ ਰੌਣਕ ਆ ਨਾ, ਬਹੁਤ ਸੋਹਣੀ ਆ। ਦੇਖੋ ਜਿਵੇਂ ਤਵੀਆਂ ਆ ਗਈਆਂ,
ਤਾਲੀਆਂ ਵੱਜਣੀਆਂ ਚਾਹੀਦੀਆਂ ਜ਼ੋਰਦਾਰ।
ਰੋਟਾਵੇਟਰ, ਸੁਪਰ ਸੀਟਰ,
Congratulations, sir.
ਬਹੁਤ ਤਰ੍ਹਾਂ ਦੇ ਜਿਹੜੇ ਸੰਦ ਆ ਹਨਾ ਖੇਤੀਬਾੜੀ ਵਾਲੇ, ਬਹੁਤ ਵਧੀਆ। ਇੱਧਰ ਬਿਰਦੀ ਵਾਲਿਆਂ ਦੀ ਸਟਾਲ ਲੱਗੀ ਹੋਈ ਆ।
ਹਰਦੇਵ ਸਿੰਘ ਜੀ ਆਲਮਗੀਰ ਤੋਂ ਮੌਜੂਦ ਨੇ ਇੱਥੇ। ਵਿਨੋਦ ਜੀ,
ਉਹ ਨਿੰਦਰ ਆ ਗਿਆ,
ਵਿਨੋਦ।
ਬਾਕੀ ਇਹ ਆਪਣਾ ਸੈਂਡੀ ਅੱਛਾ ਮੈਂਡੀ ਗਰੁੱਪ ਸੌਲੀ ਵਾਲਿਆਂ ਦਾ ਨਾ ਬਾਈ ਟਰਾਲੀ ਬਣਾਈ ਆ। ਪਹਿਲਾਂ ਤਾਂ ਟਰਾਲੀ ਦੀ ਨੇੜੇ ਨੂੰ ਆਈ ਥੋੜਾ ਜਿਹਾ, ਪਹਿਲਾਂ ਤਾਂ ਟਰਾਲੀ ਦੀ ਕੁਆਲਿਟੀ ਚੈੱਕ ਕਰੋ ਬਾਈ ਹਨਾ, ਕਿੰਨੀ ਜਿਹੜੀ ਅੱਜ ਦੇ ਦੌਰ ਦੇ ਵਿੱਚ ਟਰਾਲੀਆਂ ਚੱਲਦੀਆਂ ਹਨਾ, ਹਰੇਕ ਨੌਜਵਾਨ ਦੀ ਇਹੀ ਡਿਮਾਂਡ ਆ ਵੀ ਵਧੀਆ ਹਨਾ ਟਰਾਲੀ ਦੀ ਡੈਕੋਰੇਸ਼ਨ ਵਧੀਆ ਹੋਵੇ। ਬਾਈ ਇਹ ਬਾਈ ਸਿਰਾ ਲਾਤਾ ਟਰਾਲੀ ਵਾਲਾ ਤਾਂ। ਬਾਕੀ ਹੋਰ ਵੀ ਇਹਦੇ ਤਾਂ ਬਹੁਤ ਆ ਨਾ ਪਾਰਲੀਮੈਂਟ ਜਿਹੜੇ ਆਪਣੇ ਥ੍ਰੈਸ਼ਰ, ਬਾਸਕਟ, ਗੈਂ ਡਰਮ ਵਗੈਰਾ ਜੋ ਵੀ ਆਪਾਂ ਹਨਾ ਲੈਣਾ ਚਾਹੁੰਦੇ ਆ ਤਾਂ ਆਪਾਂ ਤੁਹਾਨੂੰ ਵੀਡੀਓ ਆਪਾਂ ਇਹਨਾਂ ਦੇ ਪਾਉਂਦੇ ਹੀ ਰਹਿੰਦੇ ਆ ਨਾ ਸੌਲੀ ਗਰੁੱਪ ਵਾਲਿਆਂ ਦੀਆਂ। ਬਹੁਤ ਵਧੀਆ ਨਾ ਸੰਦਾਂ ਦੇਖ ਲਓ ਕਿੰਨੀ ਮਜ਼ਬੂਤੀ ਚ ਤਿੰਨ ਨੋਕਾਂ ਲਾਤੀਆਂ ਹੈਂ ਸੇਵਕ ਬਾਈ। ਹੂੰ ਧੂੜ ਕੱਢਤੀ, ਲਾਈਟਾਂ ਦੇਖ ਲਾ ਡਿਜ਼ਾਈਨ ਮੈਸੀ ਵਾਲੇ ਹੈਂ। ਬਾਕੀ ਜਾਲੀ ਜੂਲੀ ਐਨ ਲਾ ਕੇ ਮੈਂ ਕਹਿੰਦਾ ਟਰਾਲੀ ਵਾਲੇ ਚੁੱਪ ਕੱਢੇ ਪਏ ਆ ਆ ਮੱਛੀ ਮਿੱਲ ਚ ਜਾਣਾ ਹੈ। ਹੋਰ ਵੀ ਜੀ ਠੀਕ ਠਾਕ ਜੀ, ਲੇਟ ਹੋ ਗਿਆ ਸਿਰਾ ਹੀ ਲਾਤਾ।
ਹੋਰ ਸਭ ਬਾਈ ਠਾਕ ਹੋ?
ਕੈ ਫੁੱਟ ਜੀ ਇਹ?
ਇਹ ਅਠਾਰਾਂ ਫੁੱਟ ਹੀ ਹੈ।
ਅਠਾਰਾਂ ਫੁੱਟ ਜੀ, ਠੀਕ ਹੈ ਜੀ।
ਹਾਂ ਜੀ ਹਾਂ।
ਹੋਰ ਸੁਣਾਓ?
ਇਹ ਹੈਗੀ ਬਿਨਾਂ ਜੈਕ ਤੋਂ।
ਬਿਨਾਂ ਜੈਕ ਤੋਂ ਆਏ, ਠੀਕ ਹੈ। ਹੋਰ ਵਧੀਆ, ਠੀਕ ਠਾਕ ਹੋ?
ਹਾਂ ਜੀ ਹਾਂ, ਉੱਪਰ।
ਕਿਵੇਂ ਰਿਹਾ ਮੇਲਾ?
ਅੱਜ ਹਾਲੇ ਥੋੜਾ ਰਸ਼ ਘੱਟ ਸੀ।
ਠੰਡਾ ਅੱਜ ਹੈ ਨਾ ਮੇਲਾ।
ਪਹਿਲਾਂ ਦਿਨ ਸਾਡੀ ਵੀ ਦਿਖਾ ਦਿਓ।
ਹਾਂ, ਥੋੜਾ ਨੇੜੇ ਰਹਿ ਉਹ ਟਰਾਲੀ ਮਿਲ ਗਈ। ਆਰਨੇ ਤੈਨੂੰ ਕਰਦੇ ਰਹੇ ਹੋ?
ਉਹਨੂੰ ਇਹ ਮਹੀਨੇ ਦੇ ਐਂਡ 'ਚ ਦੇ ਦੇਣੀ
ਆਰਨੇ ਤੇਰੀ ਟਰਾਲੀ ਬੁੱਕ ਹੋਈ ਹੈ ਬਾਈ ਉਹਨਾਂ ਕੋਲ। ਕਰਦੇ ਰਹੇ ਬਾਈ?
ਦਸੰਬਰ ਦੇ ਐਂਡ 'ਚ ਮਿਲ ਜਾਣੀ।
ਦਸੰਬਰ ਦੇ ਐਂਡ 'ਚ।
ਹਾਂਜੀ ਹਾਂ,
ਠੀਕ ਹੈ ਜੀ। ਇਹ ਪੌੜੀ ਹੈ, ਪੌੜੀ ਵਾਲਾ ਸਿਸਟਮ ਬੜਾ ਤਗੜਾ ਲਾਇਆ ਯਾਰ, ਜਿਵੇਂ ਕੰਬਾਈਨ ਦੀ ਹੁੰਦੀ ਉਹੀ ਸਿਸਟਮ ਕਰਤਾ ਹਨਾ।
ਹਾਂ ਇਹੀ ਚੀਜ਼ ਹੈ।
ਲੈ ਲੈ, ਕਿਉਂ ਮੰਨਦਾ ਫਿਰ ਪ੍ਰੈਸ਼ਰ ਬਾਸਕਟ ਵਾਲਾ ਨਾ ਜਾਣੋ ਇਹਨਾਂ ਨੂੰ। ਇਹ ਡਿਜ਼ਾਈਨਿੰਗ ਵੀ ਅਗਲਾ ਜੇ ਕਹਿੰਦਾ ਤਾਂ ਕਰਦੇ ਆ ਕਿ ਰੇਕ ਟਰਾਲੀ ਨੂੰ ਕਰਕੇ ਦੇਣਾ?
ਜਿਵੇਂ ਬੰਦਾ ਕਹਿੰਦਾ ਉਵੇਂ ਹੀ ਹੋਊ।
ਅੱਛਾ, ਜਿੱਦਾਂ ਅਗਲੀ ਡਿਮਾਂਡ ਆ।
ਜਿਵੇਂ
ਠੀਕ ਹੈ ਜੀ। ਟਰਾਲੀ ਲੈ ਕੇ ਆਏ ਹੋ?
ਹੋਰ ਵੀ ਸਮਾਨ
ਠੀਕ ਹੈ ਜੀ।
ਇੱਕੀ ਛੱਤੀ ਅਠਾਈ ਮਾਡਲ, ਇੱਕੀ ਛੱਤੀ ਅਠਾਈ ਮਾਡਲ ਹੈ।
ਹੈ ਠੀਕ ਹੈ ਜੀ। ਬਾਹਰ ਚੱਲਦਾ ਨਾ ਬਾਗ ਬਾਗ ਬੂਗ ਦੇ ਵਿੱਚ। ਠੀਕ ਹੈ ਜੀ। ਇਹ ਸਕੰਜਾ ਆ ਗਿਆ। ਖੜੀ ਹੈ ਗੁਰਦੀਪ ਪੰਜ ਸੌ ਸਤਾਈ। ਇਹ ਬਾਈ ਉਹਨਾਂ ਨੇ ਵੀ ਸਟਾਲ ਲਾਈ ਹੋਈ ਆ ਆਪਣੇ ਮੇਲੇ ਤੇ। ਉਹਦੇ ਬਾਅਦ ਉਹ ਖੜੀ ਆ ਹੈਨਾ ਅਚਾਰ ਵਾਲੀ ਸੈਲੇਜ ਮਸ਼ੀਨ। ਬਹੁਤ ਵਧੀਆ ਮੇਲਾ ਬਾਈ, ਠੰਡਾ, ਜ਼ਰੂਰ ਪਹੁੰਚੋ, ਹਜੇ ਤਾਂ ਹੈਗਾ ਤਿੰਨ ਚਾਰ ਦਿਨ। ਬਾਕੀ ਆਪਣੇ ਜੇ ਐਮ ਬੀ ਗਰੁੱਪ, ਇਹ ਹੈਗਾ ਜੀ ਆਪਣਾ ਜੇ ਐਮ ਬੀ ਗਰੁੱਪ ਦਾ ਸਟਾਲ ਆ ਗਈ ਇਹਨਾਂ ਨੇ ਵੀ। ਕਿੱਦਾਂ ਜੀ ਫੋਰਮੈਨ ਜੀ, ਤੱਕੀ ਜਾਂਦੇ ਹੋ ਕੰਮ?
ਬਹੁਤ ਵਧੀਆ ਜੀ ਬਾਈ ਜੀ, ਮੈਂ ਕਹਿੰਦਾ ਸਿਰਾ ਕਰਿਆ ਪਿਆ ਕੰਮ, ਬਹੁਤ ਓਕੇ ਰਿਪੋਰਟ।
ਹਾਂ, ਆ ਗਿਆ ਜੀ ਇਹਨਾਂ ਦਾ ਰੀਪਰ ਜੇ ਐਮ ਬੀ, ਇੱਧਰ ਆ ਗਿਆ ਰੂਟਾਵੇਟਰ, ਬਾਕੀ ਆ ਆ ਗਈ ਕੰਬਾਈਨ। ਮਸ਼ੀਨ ਵਾਲਾ ਦਾ ਸਿਰਾ ਹੀ ਲਾਤਾ ਇਹਨਾਂ ਨੇ, ਏਸੀ ਵਾਲਾ ਤਾਂ। ਕਰੋ ਚੈੱਕ ਮਸ਼ੀਨਾਂ। ਐਤਕੀ ਆਪਾਂ ਨੇ ਨਾ ਚਾਰ ਪੰਜ ਮਸ਼ੀਨਾਂ ਦਵਾਈਆਂ ਦੀਆਂ ਬਾਈ ਇਹਨਾਂ ਦੀਆਂ। ਬਹੁਤ ਸੋਹਣਾ ਜਿਹੜਾ ਰਿਜ਼ਲਟ ਆ ਹਨਾ ਮਸ਼ੀਨ ਦਾ, ਮੈਂ ਕਹਿੰਦਾ ਵੀ ਵਧੀਆ ਚੱਲੀ ਹੈ, ਕੋਈ ਵੀ ਕੰਪਲੇਂਟ ਨਹੀਂ, ਦਿੱਕਤ ਨਹੀਂ ਆਈ ਮਸ਼ੀਨ ਦੇ ਵਿੱਚ। ਆ ਫੋਰ ਬਾਈ ਫੋਰ ਲੱਗਿਆ, ਏਸੀ ਕੈਬਨ ਆ। ਬਾਕੀ ਫੋਰ ਬਾਈ ਫੋਰ ਵੀ ਐਨ ਮੈਂ ਕਹਿੰਦਾ ਵਧੀਆ, ਪੂਰੀ ਮਜ਼ਬੂਤੀ ਚ ਲਾਇਆ ਹੋਇਆ। ਦੇਖੋ ਇੱਧਰ ਪੂਰੇ ਹੱਡ ਗੋਡੇ ਮੋਟੇ ਕਰਕੇ ਲਾਇਆ ਹੋਇਆ। ਬਾਕੀ ਸਭ ਤੋਂ ਬੜੀ ਗੱਲ ਤਾਂ ਇਹ ਹੈ ਵੀ ਜਿਹੜੇ ਹਨਾ ਤਾਂ ਆਪਣੇ ਏਸੀ ਕੈਬਨ ਆ, ਉਹ ਇਹਨਾਂ ਦਾ ਆਪ ਦਾ ਤਿਆਰ ਕਰਿਆ ਹੋਇਆ ਪੂਰਾ ਡਿਜ਼ਾਈਨ ਆ ਜਿਹੜਾ ਇਹਨਾਂ ਦਾ ਆਪ ਦਾ ਹੈ। ਇਹਨੇ ਆਪ ਡਿਜ਼ਾਈਨ ਕਰਿਆ ਸਾਰਾ ਇੱਕ ਕੈਬਨ ਨਾ ਜਿਹੜਾ ਬਿਲਕੁਲ ਐਨ ਵੀ ਚੱਕ ਕੇ ਧਰਨੇ ਵਾਲਾ ਕੰਮ ਨਹੀਂ ਹੈਗਾ। ਇਹਨਾਂ ਨੇ ਸਾਰਾ ਇਹ ਕੈਬਨ ਆਪ ਤਿਆਰ ਕਰਿਆ ਹੈ। ਸੇਵਕ ਬਾਈ, ਕਿੱਦਾਂ ਲੱਗਿਆ ਕੰਮ?
ਹਾਂਜੀ ਹਾਂਜੀ, ਇੱਕ ਨੰਬਰ ਆ ਬਾਈ, ਸੱਚੀ ਚ ਧਮਾਕਾ ਕਰਤਾ ਪੂਰਾ ਤਗੜਾ।
ਹੈ ਤਕੜਾ?
ਹਾਂ।
ਵਾਕਈ ਸਹੀ ਗੱਲ, ਤਕੜਾ ਹੀ ਆ ਬਾਈ। ਦਿਖਾਈਏ ਵਿੱਚ ਤੇ ਫਿਰ।
ਆਪਾਂ ਕੈਬਨ ਦੇ ਵਿੱਚ ਆ ਗਏ। ਪਹਿਲਾਂ ਤਾਂ ਕੈਬਨ ਦੀ ਕੁਆਲਿਟੀ ਚੈੱਕ ਕਰੋ ਬਾਈ, ਇਹਨਾਂ ਨੇ ਵੀ ਕਿਸੇ ਗੱਲੋਂ ਪਿੱਛੇ ਨਹੀਂ ਛੱਡੀ ਹੈਗੀ। ਮਿਊਜ਼ਿਕ ਸਿਸਟਮ ਦੇਖੋ ਤੁਸੀਂ ਕਿੰਨਾ ਟਿਕਾਣੇ ਤੇ ਲਾਇਆ। ਆ ਗਿਆ ਆਪਣਾ ਏਸੀ ਸਿਸਟਮ, ਉਹ ਫੇਰ ਇੱਕ ਸਪੀਕਰ ਆ ਗਿਆ ਨਾ, ਉਹਦੇ ਬਾਅਦ ਆਪਣਾ ਹਵਾ ਵਾਲਾ ਪੱਖਾ ਆ ਗਿਆ। ਬਾਕੀ ਇਧਰ ਫੋਰਮੈਨ ਜੀ ਬੈਠੇ ਆਪਣੇ। ਕਿੱਦਾਂ ਫੋਰਮੈਨ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਜੀ।
ਹਾਂ, ਧੂੜੇ ਕੱਢਤੀ ਕੈਬਨ ਵਾਲੀ ਦਾ
ਹਾਂਜੀ ਹਾਂ, ਤੇ ਆਪਾਂ ਇਹਦੇ ਵਿੱਚ ਹੀ ਦੇਖੋ ਜਿਹੜੀ ਆ ਦੋ ਐਲਸੀਡੀਆਂ ਲੱਗੀਆਂ ਨੇ, ਇੱਕ ਤਾਂ ਮਿਊਜ਼ਿਕ ਵਾਸਤੇ ਆਪਣੀ, ਦੂਜੀ ਲੱਗੀ ਹੋਈ ਹੈ ਇੱਕ ਜਿਵੇਂ ਲਾਸਟ ਦੇ ਕੈਮਰਾ ਲੱਗਿਆ, ਜਿਹੜੀ ਪਿੱਛੇ ਪੂੰਛ ਤੇ ਲਾਈਟ ਲੱਗੀ ਹੋਈ ਹੈ, ਇੱਕ ਆਪਣਾ ਇੰਜਣ ਦੇ ਉੱਪਰ ਆ ਗਿਆ ਕੈਮਰਾ।
ਜੀ। ਹਾਂ,
ਇਹ ਰੈਗੂਲਰ ਚੱਲਣਗੇ ਹੀ।
ਦੋ ਕੈਮਰੇ ਲਾਤੇ।
ਹਾਂਜੀ, ਜੋ ਪਿੱਛੇ ਕੋਈ ਚੀਜ਼ ਆਉਂਦੀ ਹੈ ਪਤਾ ਲੱਗ ਜਾਂਦਾ ਬੰਦੇ ਨੂੰ ਆਪਣੇ ਪਿੱਛੇ ਫਲਾਣੀ ਚੀਜ਼ ਆ ਰਹੀ ਹੈ, ਦੇਖ ਕੇ ਸਾਈਡ ਦੇ ਸਕਦਾ ਉਹ।
ਅੱਛਾ, ਮੰਨ ਲਓ ਕੰਟੀਨਿਊ ਚੱਲਦੇ ਹੀ ਰਹਿਣਗੇ ਜਦ ਤੱਕ ਚਾਬੀ ਲੱਗ ਗਈ।
ਹਾਂ ਹਾਂਜੀ ਹਾਂ, ਚੱਲਦੀ ਹੈ।
ਠੀਕ ਆ।
ਤੇ ਬਾਕੀ ਆਪਣਾ ਜਿਹੜਾ ਕੈਬਨ ਹੈ, ਹੋਰ ਮਸ਼ੀਨਾਂ ਦੇ ਇੰਨੇ ਘੱਟ ਨੇ, ਆਹ ਖੁੱਲਾ ਡੁੱਲਾ ਕੈਬਨ ਹੈ ਆਪਣਾ, ਸਪੈਸ਼ਲ ਹੈ ਜੀ।
ਹਾਂ, ਅੱਛਾ, ਮੰਨ ਲਓ ਵੀ ਖੁੱਲਾ ਡੁੱਲਾ ਕਰਤਾ ਜੀ।
ਹਾਂਜੀ ਹਾਂ, ਵੀ ਐ ਨਾ ਹੋਵੇ ਵੀ ਤੰਗ ਜਿਹਾ ਕੈਬਨ ਆ, ਪੂਰਾ ਵਧੀਆ ਆਪਾਂ ਨੇ ਹੈਵੀ ਬਣਾਇਆ ਜੀ। ਜਿਹੜੀ
ਨਹੀਂ, ਆ ਆ ਵੀ ਵਧੀਆ ਹੋ ਗਿਆ ਨਾ, ਪਿੱਛੇ ਤੇ ਖੁੱਲਾ ਸੀਸਾ ਕੱਚ ਹੈ ਨਾ ਜਮੀ, ਮਤਲਬ ਪਿੱਛੇ ਵੀ ਬੰਦੇ ਨੂੰ ਨਿਗਾਹ ਪੈਂਦੀ ਆ।
ਹਾਂਜੀ ਹਾਂ, ਸਿਰੇ ਤੱਕ, ਹਾਂ ਸਿਰੇ ਤੱਕ ਨਿਕਲ।
ਕੈਮਰੇ ਦੇ ਭਰੋਸੇ ਨਹੀਂ, ਊਂ ਵੀ ਪਿੱਛੇ ਵਧੀਆ ਰਹਿ ਗਿਆ ਵੀ ਖੁੱਲਾ ਜਿਹਾ ਹੋ ਗਿਆ ਹੈ ਨਾ। ਤੇ ਕੈਮਰਾ ਬਾਈ ਗਵਰਨਮੈਂਟ ਆਪ ਤਿਆਰ ਕਰਿਆ ਸਾਰਾ ਹੀ?
ਹਾਂਜੀ ਆਪ ਜੀ, ਸਾਰਾ ਜੀ।
ਅੱਛਾ,
ਕੋਈ ਐ ਨਹੀਂਗਾ ਵੀ ਕੋਈ ਹਲਕਾ ਹੈ, ਕਿਸੇ ਵੀ ਕੰਪਨੀ ਦਾ ਕੈਬਨ ਆਪਣੇ ਵੇਟ ਦੇ ਬਰਾਬਰ ਲਾ ਲੇ, ਬਹੁਤ ਹੈਵੀ ਚੀਜ਼ ਲੱਗੀ ਹੋਈ ਆ।
ਹਾਂ, ਅੱਛਾ,
ਐ ਥੋੜੀ ਵੀ ਹੱਲ ਜੂ ਜਾਂ ਜੰਪ ਲੈ ਜੂ ਕਿਸੇ ਪਾਸੇ ਪੂਰਾ ਜੀ।
ਵੀ ਪੂਰਾ ਮਜ਼ਬੂਤੀ 'ਚ ਕੰਮ ਕਰਿਆ। ਸਭ ਤੋਂ ਵਧੀਆ ਤਾਂ ਪਹਿਲਾਂ ਬਾਈ ਮੈਨੂੰ ਹੋਰ ਆਹ ਚੀਜ਼ ਤੇਰੀ ਬੜੀ ਵਧੀਆ ਲੱਗੀ।
ਹਾਂਜੀ, ਇਹ ਹੈ ਨਾ ਕਈ ਵਾਰੀ ਬੰਦਾ ਬੈਠਾ ਹੈ।
ਨਹੀਂ, ਮੈਂ ਕਹਿੰਦਾ ਵੀ ਕਲੱਚ ਬ੍ਰੇਕ ਤੇ ਪੈਰ ਬਾਈ ਬੰਦਾ ਰੱਖੂਗਾ ਜਾਂ ਮੂਹਰੇ ਫੁੱਟ ਰੈਸਟ ਹੈ ਹੀ ਨਹੀਂ ਹਨਾ।
ਹਾਂਜੀ ਹਾਂ ਹਾਂ,
ਆਹ ਸਿਸਟਮ ਵਧੀਆ ਕਰਤਾ ਜਿਹੜਾ ਮੰਨ ਲਓ ਕਲੱਚ ਗੇਅਰ ਪਾਇਆ, ਬੰਦਾ ਆਰਾਮ ਨਾਲ ਰੋਡ ਤੇ ਵੀ ਰਿਲੈਕਸ ਹੋ ਕੇ ਬਹਿੰਦਾ, ਵੀ ਕੋਈ ਦਿੱਕਤ ਸਮਝ।
ਪੈਰ ਰੱਖ।
ਬਾਕੀ ਮੈਟ ਸਿਸਟਮ ਵੀ ਥੱਲੇ ਆ ਪੂਰਾ ਵਧੀਆ ਕਰਿਆ ਪਿਆ। ਆ ਵੀ ਜਮੀ ਬੰਦੇ ਹੋ ਗਏ ਲੀਵਰ ਹਨਾ, ਗਰਦਾ ਗੁਰਦਾ ਆਉਣ ਵਾਲਾ ਤਾਂ ਕੰਮ ਹੀ ਨਹੀਂ।
ਹਾਂਜੀ ਹਾਂ, ਜਦ ਮਤਲਬ ਹੀ ਨਹੀਂ ਕਰਦੇ ਦਾ ਜਦੋਂ ਹਵਾ ਕ੍ਰੋਸ ਹੀ ਨਹੀਂ ਹੈਗੀ ਕਿਸੇ ਪਾਸੇ।
ਹਾਂ ਹਾਂ ਹਾਂ, ਆਹ ਸੀਸੇ ਖੁੱਲਦੇ ਕਰੇ ਆ ਫਿਰ
ਨਹੀਂ ਨਹੀਂ, ਇਹ ਫਿਕਸ ਹੈ ਜੀ ਆਪਣਾ।
ਫਿਕਸ ਕਰਤੇ ਇਹ।
ਹਾਂਜੀ ਹਾਂਜੀ
ਠੀਕ ਆ। ਬਾਕੀ ਡੈਸ਼ਬੋਰਡ ਵੀ ਵਧੀਆ ਬਣਾਤਾ।
ਹਾਂ ਜੀ, ਪੂਰਾ ਇੱਕ ਨੰਬਰ ਹੈ ਜੀ। ਇਹ ਦੇਖੋ ਤੁਸੀਂ, ਮੈਟਿੰਗ ਹੋਈ ਹੈ ਬਹੁਤ ਵਧੀਆ ਜੀ।
ਹੂੰ, ਮੈਟ ਮੈਟ ਉਹ ਲੋਹੇ ਦੇ ਉੱਪਰ ਮੈਟ ਹੋਈ ਹੈ ਨਾ।
ਹਾਂਜੀ ਹਾਂਜੀ
ਹੂੰ, ਮੋਬਾਈਲ ਚਾਰਜਿੰਗ ਦੋਵੇਂ ਹੀ ਲਾਤਾ ਬਿਜਲੀ ਵਾਲਾ ਹੀ,
ਹਾਂ ਹਾਂ, ਬਿਜਲੀ ਵਾਲਾ ਲਾਤਾ ਜੀ ਆਪਣਾ ਦੋ ਸੌ ਵੀਹ ਵੋਲਟ ਵਾਲਾ।
ਵੀ ਬੰਦੇ ਨੂੰ ਦਿੱਕਤ ਨਾ ਆਵੇ ਚਲਾਉਣ ਸਮੇਂ ਹੈ।
ਹਾਂਜੀ, ਕਈ ਵਾਰੀ ਬੰਦਾ ਜੀ ਦੂਜੀਆਂ ਲੀਡਾਂ ਹੀ ਲਾਈ ਜਾਂਦਾ, ਡੱਡੂ ਚਾਰਜ ਹੀ ਖਰਾਬ ਹੋ ਜਾਂਦਾ। ਆਪਾਂ ਨੇ ਫਿਰ ਕੀ ਕਰਿਆ ਨਾ, ਪਲੱਗ ਲਾ ਕੇ ਵਧੀਆ ਪੈਣ ਦਾ, ਤੇ ਆਪਾਂ ਨੇ ਇਹਦੇ ਵਿੱਚ ਏਸੀ ਡੀਸੀ ਕਨਵਰਟ ਕਰਤਾ, ਡੀਸੀ ਤੋਂ ਏਸੀ ਕਨਵਰਟ ਕਰਤਾ ਜੀ।
ਹੂੰ, ਨਾ ਵਧੀਆ ਕਰਿਆ। ਹਾਂ ਹਾਂ ਹਾਂ, ਸਟੀਅਰਿੰਗ ਸਟੂਰਿੰਗ ਵੀ ਐਨ ਵਧੀਆ ਉਹ ਚ ਬਣਾਤਾ।
ਹਾਂਜੀ ਹਾਂ, ਐ ਬੰਦਾ ਰਿਲੈਕਸ ਹੋ ਕੇ ਬਹਿੰਦਾ ਜੀ, ਕੋਈ ਜੇ ਤਾਂ ਗੱਡੀ 'ਚ ਬਹਿੰਦਾ ਆਪਣੀ 'ਚ, ਐ ਆਰਾਮ ਨਾਲ ਚਲਾ ਸਕਦਾ ਬੰਦਾ ਜੀ।
ਹੂੰ ਹੂੰ, ਬਾਕੀ ਬਾਕੀ ਸਹੀ ਗੱਲ ਆ। ਹੂੰ, ਵੀ ਇਹ ਥੱਕਣ ਵਾਲਾ ਕੰਮ ਨਹੀਂ ਹੈਗਾ ਨਾ।
ਨਾ ਨਾ ਜੀ, ਆਹ ਸੀਟ ਦੇਖੋ ਜੀ ਤੁਸੀਂ, ਕੰਫਰਟੇਬਲ, ਬਹੁਤ ਜ਼ਿਆਦਾ ਕੰਫਰਟੇਬਲ ਹੈ। ਤੁਸੀਂ ਆਹ ਦੇਖੋ ਸੀਟ।
ਇਹ ਤਾਂ ਜੇਸੀਬੀ ਵਾਲੇ ਰੱਖਦੀ ਹੈ ਨਾ ਵੀ ਬੰਦਾ ਕਿਸੇ ਪਾਸੇ ਤੇ ਵੀ ਇੱਕ ਐ ਨਹੀਂ ਹੈਗਾ ਵੀ ਠੰਡ ਦੇ ਵਿੱਚ ਬਿਠਾ ਲਿਆ ਬੰਦੇ ਨੂੰ, ਪਤਾ ਨਹੀਂ ਲੱਗੂ ਵੀ ਮਸ਼ੀਨ ਚਲਾਉਂਦਾ ਕੀ ਕਰਦਾ ਹੈ।
ਹਾਂਜੀ ਹਾਂਜੀ, ਮੈਂ ਕਹਿੰਦਾ ਇੱਕ ਪਰਸੈਂਟ ਵੀ ਆਵਾਜ਼ ਨਹੀਂ ਹੈਗੀ ਵਿੱਚ, ਮਾੜਾ ਜਿਹਾ ਵੀ ਨਹੀਂ ਪਤਾ ਲੱਗਦਾ।
ਅੱਛਾ,
ਹੋਰ ਤਾਂ ਹੋਰ ਕੀ, ਜੇ ਪਿੱਛੋਂ ਹਾਰਨ ਮਾਰੂ ਉਹਦੀ ਵੀ ਮਾੜੀ ਮੋਟੀ ਆਵਾਜ਼ ਆਊ ਬੰਦੇ ਨੂੰ, ਬਾਕੀ ਤਾਂ ਸ਼ੀਸ਼ੇ 'ਚ ਦੇਖ ਕੇ ਦੱਸੋ ਵੀ ਹਾਂ ਪਿੱਛੇ ਕੋਈ ਚੀਜ਼ ਆ ਰਹੀ ਹੈ।
ਹਾਂ, ਨਹੀਂ ਬਾਕੀ ਬਈ ਸਹੀ ਗੱਲ ਆ।
ਬਾਕੀ ਮੇਲਾ ਸ਼ਾਮ ਦਾ ਟਾਈਮ ਹੋ ਗਿਆ ਬਾਈ, ਹਜੇ ਵੀ ਰਸ਼ ਬਹੁਤ ਆ, ਪਰ ਇਹ ਅੱਜ ਫਸਟ ਦਿਨ ਤਾਂ ਨਾ, ਫਸਟ ਦਿਨ ਕਰਕੇ ਥੋੜਾ ਜਿਹਾ ਰਸ਼ ਜਿਹੜਾ ਮੈਨੂੰ ਹਿਸਾਬ ਜੇ ਦਾ ਬਹੁਤਾ ਨਾ ਤਾਂ ਜ਼ਿਆਦੇ ਦਾ। ਬਾਕੀ ਉਹ ਮਿੰਨੀ ਕੰਬਾਈਨਾਂ ਲੱਗੀਆਂ ਹੋਈਆਂ ਐਨ ਐਸ ਦੀਆਂ ਦੋ, ਇੱਧਰ ਆਪਣੇ ਸਾਹਮਣੇ ਸਿਮਰਨ ਕੰਬਾਈਨ ਲੱਗੀ ਹੋਈ ਆ, ਉਹਦੇ ਬਾਅਦ ਪਰੇ ਦਸ਼ਮੇਸ਼ ਲੱਗੀ ਹੋਈ ਆ। ਚੱਲੀਏ ਬਾਈ ਥੱਲੇ ਦੇਖੀਏ ਕੀ ਕੀ ਫਰਕ ਪਾਇਆ ਤੁਸੀਂ ਇਹ ਮਾਡਲ ਦੇ ਵਿੱਚ।
ਹਾਂ ਹਾਂ ਜੀ, ਹਾਂ ਜੀ
ਕੀ ਬਾਈ ਏਸੀ ਕੈਬਨ ਦਾ ਨਾ ਵੀ ਫਰਕ ਤਾਂ ਹੈ ਹੈ ਫੋਰਮੈਨ ਜੀ। ਇੱਧਰ ਨੂੰ ਆ ਜਾ ਮੇਰਾ ਵੀਰ, ਇਹਦੇ ਬਾਹਰ ਤੇ ਵੀ ਹੈ ਨਾ ਖਾਸਾ ਫਰਕ ਪਾਤਾ।
ਬਾਈ ਜੀ, ਜਿਵੇਂ ਆਹ ਦੋ ਜਿਹੜੀ ਅੱਠ ਲਾਈਟਾਂ ਲੱਗੀਆਂ ਨੇ ਐਲਈਡੀ, ਤੇ ਆ ਹੋਰ ਕੰਪਨੀ ਵਾਲੇ ਦੋ ਲਾਉਂਦੇ ਨੇ, ਚਾਰ, ਦੋ ਸੌ ਉਸ ਸਾਈਡ, ਦੋ ਉਸ ਸਾਈਡ।
ਹਾਂਜੀ ਠੀਕ ਆ। ਹਾਂ
ਆਪਾਂ ਨੇ ਅੱਠ ਲਾਈਟਾਂ ਲਾਈਆਂ ਨੇ, ਲਾਈਟਾਂ ਦੀ ਕੁਆਲਿਟੀ ਵੀ ਇੰਨੀ ਵਧੀਆ ਤੇ ਰੋਸ਼ਨੀ ਤੁਸੀਂ ਦੇਖੋਗੇ ਦਿਨ ਚੜ੍ਹਦੀ ਆ।
ਅੱਛਾ
ਹਾਂਜੀ, ਇੱਕ ਤੁਸੀਂ ਦੇਖਿਆ ਕਈ ਏਸੀ ਕੈਬਨ ਮਸ਼ੀਨਾਂ ਦੇ ਜਿਹੜਾ ਸੀਸਾ ਸਾਫ਼ ਕਰਨ ਵਾਲਾ ਬੰਪਰ ਮਸ਼ੀਨ ਹੈ, ਹੇਠਾਂ ਲੱਗੀ ਹੋਈ ਹੈ, ਜਦੋਂ ਉਹ ਸਟੀਅਰਿੰਗ ਤੋਂ ਬੰਦਾ ਬਹਿ ਕੇ ਥੱਲੇ ਕਾਟਰ ਕਰਨੀ ਨਿਗਾਹ ਮਾਰਦਾ, ਉਹਦੀ ਦਿੱਕਤ ਆਉਂਦੀ ਹੈ।
ਜੀ, ਹਾਂਜੀ
ਆਪਾਂ ਨੇ ਉਹ ਵੀ ਉੱਪਰੇ ਕਰਤਾ।
ਜੀ, ਬੈਂਪਰ ਮੋਟਰ ਦੀ ਹਾਂ ਉੱਪਰ ਤੇ ਹੋ ਗਿਆ।
ਹਾਂ, ਆਪਾਂ ਨੇ ਉੱਪਰੇ ਕਰਤੀ।
ਅੱਛਾ ਇਹ ਵੀ ਵਧੀਆ ਹੋ ਗਿਆ। ਇਹ ਮੂਹਰੇ ਐਲ ਈ ਡੀ ਸਕਰੀਨ ਲਾਈ ਹੋਈ ਹੈ ਦੂਈ ਉਹ।
ਹਾਂਜੀ, ਇਹਦੇ ਵਿੱਚ ਕਸਟਮਰ ਆਪਣਾ ਨੰਬਰ, ਨੌ ਐਡਰੈਸ ਸੇਵ ਕਰ ਸਕਦਾ, ਤੁਹਾਨੂੰ ਚੱਲਦੀ ਦਿਖੂਗੀ ਜਿੱਦਾਂ ਆਪਣੇ ਮੇਲੇ 'ਚ ਚੱਲਦੀ ਦੇਖ ਲਈ।
ਅੱਛਾ ਮੰਨ ਲਓ ਐਲ ਈ ਡੀ ਲਾਈ ਹੋਈ ਆ ਉਹ।
ਇਹ 'ਚ ਚੱਲਦੀ ਆ, ਰੈਗੂਲਰ ਚੱਲਦੀ ਆ ਸਕਰੀਨ ਅੱਗੇ।
ਜੀ ਜੀ ਜੀ
ਪਹਿਲਾਂ ਕਸਟਮਰ ਦਾ ਨੇਮ ਆਊਗਾ, ਪਿੰਡ ਦਾ ਨਾਮ ਆਊਗਾ ਤੇ ਉਸ ਤੋਂ ਬਾਅਦ ਆਪਣਾ ਨੰਬਰ ਆਊਗਾ ਕਸਟਮਰ ਦਾ।
ਹੂੰ ਠੀਕ ਆ। ਇਹ ਬਾਈ ਰੀਪਰ ਵੀ ਆਪਣਾ ਹੀ ਆ ਨਾ?
ਹਾਂ, ਰੀਪਰ ਵੀ ਆਪਾਂ ਹੀ ਤਿਆਰ ਕਰਿਆ। ਰੀਪਰ ਬਹੁਤ ਸੋਹਣਾ ਬਣਾਇਆ ਜੀ ਆਪਾਂ ਨੇ।
ਹਾਂ ਤੂੜੀ ਆ, ਰੀਪਰ ਵੀ ਵਧੀਆ ਬਣਿਆ ਹੋਇਆ। ਬਾਕੀ ਇੱਕ ਪੇਂਟ ਦੀ ਕੁਆਲਿਟੀ ਤੁਹਾਡੀ ਬੜੀ, ਰਾਤ ਲਾਈਟਾਂ ਕਰਕੇ ਚਮਕਦੀ ਹੈ ਕਿ ਦਿਨ ਚ ਵੀ ਚਮਕਦੀ ਆ?
ਨਹੀਂ ਨਹੀਂ ਵੀਰੇ, ਤੁਸੀਂ ਚਾਹੇ ਬੱਦਲਬਾਈ 'ਚ ਵੀ ਦੇਖ ਲਿਓ, ਆਪਣਾ ਪੇਂਟ ਦੀ ਚਮਕ ਇਹੀ ਰਹੂਗੀ ਜਿੰਨੀ ਹੋਣਾ।
ਅੱਛਾ ਜੀ, ਅੱਛਾ
ਅੱਜ ਤੋਂ ਦੋ ਸਾਲ ਨੂੰ ਵੀ ਚੈੱਕ ਕਰ ਲਿਓ, ਤਿੰਨ ਸਾਲ ਨੂੰ ਵੀ ਚੈੱਕ ਕਰ ਲਿਓ, ਆਪਣੇ ਰੰਗ ਦੀ ਜਿਹੜੀ ਕੁਆਲਿਟੀ ਹੈ ਇਹੀ ਰਹੂਗੀ ਇੰਨੀ।
ਅੱਛਾ, ਇੰਨੀ ਫੁੱਲ ਕੁਆਲਿਟੀ ਆ ਬਾਈ।
ਹਾਂਜੀ ਨਾ, ਹਾਂਜੀ, ਇਹ ਆਪਣਾ ਸੁਪਰ ਸੀਟਰ ਹੈ ਜੀ ਜੀ ਐਮ ਬੀ ਦਾ, ਤੇ ਸੁਪਰ ਸੀਟਰ ਵੀ ਆਪਾਂ ਪੂਰੀ ਰੀਝ ਲਾ ਕੇ ਬਣਾਇਆ ਬਾਈ।
ਸੁਪਰ, ਇਹ ਸੁਪਰ ਸੀਟਰ ਆ ਗਿਆ ਨਾ। ਹਾਂ ਹਾਂ ਹਾਂ
ਕੋਈ ਐ ਨਹੀਂ ਹੈਗਾ ਵੀ ਜਾਂ ਕਿਸੇ ਦੀ ਕਾਪੀ ਕਰ ਲਈ ਜਾਂ ਕਿਸੇ ਨੂੰ ਦੇਖ ਕੇ ਵੀ ਆਹ ਵੀ ਉਵੇਂ ਕਰ ਲਓ ਲੋਕਾਂ ਵਾਂਗੂ, ਪਰ ਆਪਾਂ ਨੇ ਆਪਣਾ ਸਪੈਸ਼ਲ ਬਣਾਇਆ ਜੀ ਇਹ।
ਅੱਛਾ, ਮਤਲਬ ਸਪੈਸ਼ਲ ਵਰਜਨ ਆ ਜੇ ਐਮ ਬੀ ਦਾ।
ਹਾਂਜੀ ਹਾਂਜੀ, ਆਪਾਂ ਕਿਸੇ ਦੀ ਅਜੇ ਤੱਕ ਕਾਪੀ ਨਹੀਂ ਹੈਗੀ ਆਪਣੀ।
ਵਾਹ ਜੀ ਵਾਹ।
ਆਪਣੀ ਕੋਈ ਵੀ ਚੀਜ਼ ਮੈਚ ਕਰ ਲਈ ਵੀ ਆਪਣੀ ਕਾਪੀ ਨਹੀਂ।
ਹਾਂ ਹਾਂ। ਬਾਕੀ ਬਈ ਇਹਨਾਂ ਦੀ ਹੋਰ ਵੀ ਖਾਸੀਅਤ ਆ ਨਾ ਵੀ ਕਈ ਜਿਵੇਂ ਵੀ ਆਪਾਂ ਹੁਣ ਕੋਈ ਬੰਦਾ ਰੀਪਰ ਬਣਾਉਣਾ ਜਾਣਦਾ ਹਨਾ, ਇਹ ਨਹੀਂ ਹੈਗਾ ਵੀ ਕੰਪਨੀ ਥੋਤੇ ਉੱਲੇ ਪਰੇ ਹੋ ਕੇ ਹਨਾ ਵੀ ਰੀਪਰ ਤਿਆਰ ਕਰੂਗੀ। ਜੇ ਬੰਦਾ ਕੋਈ ਬਣਾਉਣਾ ਜਾਣਦਾ ਤਾਂ ਕੰਪਨੀ ਦੇ ਵਿੱਚ ਆ ਕੇ ਤੁਹਾਨੂੰ ਨਾ ਫਰਮਾ ਮਿਲ ਜੂਗਾ, ਬੈਰਿੰਗ ਜੋ ਵੀ ਪੁਲੀ ਆ ਹਨਾ, ਉਹ ਤੁਸੀਂ ਆਪਣੇ ਹੱਥੀਂ ਆ ਕੇ ਬਣਾ ਸਕਦੇ ਹੋ। ਇਹੀ ਸਿਸਟਮ ਕੰਬਾਈਨ ਦੇ ਵਿੱਚ ਆ ਵੀ ਜਿਵੇਂ ਮੰਨ ਲਓ ਨਾ ਕੰਬਾਈਨ ਕੋਈ ਭਰ ਨਹੀਂ ਜਾਣਦਾ, ਤੁਹਾਨੂੰ ਚਾਸੀ ਮਿਲ ਜੂਗੀ, ਜਿੱਦਾਂ ਦੀ ਵੀ ਫੋਰਮੈਨ, ਡਰਾਈਵਰ ਚਾਹੇ ਮਾਲਕ ਆ ਨਾ ਜਾਣਦਾ, ਆਪਣੀ ਆਪ ਕੰਬਾਈਨ ਭਰ ਸਕਦਾ। ਬਾਕੀ ਆ ਦੇਖੋ ਇਹਨਾਂ ਦੀ ਪੇਂਟ ਕੁਆਲਿਟੀ ਦਾ ਬਾਈ ਜਿਵੇਂ ਦੱਸਿਆ ਬਾਈ ਨੇ ਵੀ ਬਾਕੀ ਬਾਈ ਚਾਹੇ ਰਾਤ ਨੂੰ ਦੇਖ ਲਓ, ਚਾਹੇ ਦਿਨੇ ਦੇਖ ਲਓ, ਆ ਹਨੇਰੇ 'ਚ ਦੇਖ ਲਓ, ਆਹ ਦਿਨ ਚਾਨਣੇ 'ਚ ਦੇਖ ਲਓ, ਵਧੀਆ ਮਸ਼ੀਨ ਆ ਨਾ ਤਿਆਰ ਕਰੀ ਆ।
ਇੱਕ ਜਿਹੜੇ ਵੀਰੇ ਆਪਣੇ ਆ ਸਟਿੱਕਰ ਲੱਗੇ ਹੋਏ ਨੇ, ਜਿੱਦਾਂ ਜੀ ਐਮ ਬੀ ਐਸ ਐਮ ਬੀ ਲਿਖਿਆ ਹੋਇਆ, ਇਹ ਰਿਫਲੈਕਟਰ ਨੇ।
ਜੀ ਜੀ ਜੀ
ਜੇ ਰਾਤ ਨੂੰ ਹਨੇਰੇ 'ਚ ਮਸ਼ੀਨ ਖੜੀ ਹੈ, ਆਪਾਂ ਦੂਰੋਂ ਬੰਦਾ ਲਾਈਟ ਮਾਰਦਾ, ਦੂਰੋਂ ਰਿਫਲੈਕਟ ਕਰਨਗੇ ਜੀ ਇਹ।
ਹਾਂ, ਚਮਕਣਗੇ ਵੀ, ਟੇਪ ਦੀ ਲੋੜ ਨਹੀਂ ਲਾਉਣ ਦੀ।
ਹਾਂਜੀ ਹਾਂ, ਨਾ ਰਿਫਲੈਕਟਰ ਟੇਪ ਦੀ ਲੋੜ ਨਹੀਂ, ਦੂਰੋਂ ਚਮਕਦੇ ਨੇ ਆਪਣੇ ਸਟicker ਦੂਰੋਂ। ਜਾਂ ਤੁਸੀਂ ਪੰਜ ਸੌ ਮੀਟਰ ਤੋਂ ਦੇਖ ਲਓ ਲਾਈਟ ਮਾਰ ਕੇ, ਇੱਕ ਕਿਲੋਮੀਟਰ ਤੋਂ ਵੀ ਲਾਈਟ ਪੈਣੀ ਚਾਹੀਦੀ ਹੈ, ਇਹ ਰਿਫਲੈਕਟ ਕਰਨਗੇ ਕਿਲੋਮੀਟਰ ਤੋਂ ਵੀ।
ਹੂੰ, ਬਾਕੀ ਹੈਗੀ ਵਾ। ਬਾਕੀ ਇਹ ਟਾਇਰ ਬੀਕੇਟੀ ਦੇ ਲਾ ਕੇ ਦਿੰਦੇ ਹਰੇਕ ਮਸ਼ੀਨ ਨੂੰ?
ਹਾਂਜੀ, ਟਾਇਰ ਅਸੀਂ ਬੀਕੇਡੀ ਦੀ ਦਿੰਦੇ ਲਾ ਕੇ ਸਭ ਸਾਰੇ ਬਾਈਆਂ ਨੂੰ, ਤੇ ਬੀਕੇਡੀ ਦੀ ਟਾਇਰ ਦੀ ਜਿਹੜੀ ਕਸਾਈ ਹੈ ਬਹੁਤ ਘੱਟ ਹੈ ਜੀ, ਕੰਪਲੀਟ ਨਹੀਂ ਹੈਗੀ ਟਾਇਰ।
ਅੱਛਾ, ਨਾਲੇ ਟਾਇਰ ਮਹਿੰਗਾ ਇਹ।
ਹਾਂ, ਟਾਇਰ
ਅੱਛਾ, ਟੋਟਲੀ ਮਸ਼ੀਨ ਨੂੰ ਇਹੀ ਲਾ ਕੇ ਦਿੰਦੇ ਹੋ?
ਟੋਟਲ ਨੂੰ ਹੀ। ਤੇ ਅਗਲੀ ਬਾਕੀ ਡਿਮਾਂਡ ਆਈ ਅਗਲੇ ਨੂੰ, ਕਈ ਐਮ ਆਰ ਐਫ ਨੂੰ ਲਾਈਕ ਕਰਦੇ ਨੇ, ਆਪਾਂ ਐਮ ਆਰ ਐਫ ਲਾ ਕੇ ਦੇ ਦਨੇ।
ਵਾਹ, ਠੀਕ ਠੀਕ ਆ, ਠੀਕ ਆ। ਬਾਕੀ ਸਾਡਾ ਜੱਗੀ ਬਾਈ ਆ ਗਿਆ।
ਸਤਿ ਸ਼੍ਰੀ ਅਕਾਲ ਭਰਾ।
ਇਹਦਾ ਖੁੱਲਾ ਸੱਦਾ ਹੀ ਹੁੰਦਾ ਜ਼ਿਮੀਂਦਾਰ ਭਰਾਵਾਂ ਨੂੰ ਵੀ ਜਿਹੜਾ ਬੰਦਾ ਬਣਾਉਣੀ ਜਾਣਦਾ ਆਪਣੀ ਭਰ ਲਾ।
ਨਹੀਂ ਉਹ ਤਾਂ ਠੀਕ ਹੈ, ਬਿਲਕੁਲ ਜੀ ਬਿਲਕੁਲ, ਭਰ ਕੇ ਲੈ ਵੀਰੇ, ਬਿਲਕੁਲ
ਜੱਗੀ ਬਾਈ, ਏਸੀ ਵਾਲਾ ਤਾਂ ਸਿਰੇ ਹੀ ਲਾਤਾ
ਬਿਲਕੁਲ। ਕਿਰਪਾ ਵੀਰੇ, ਭਰਾਵਾਂ ਦਾ ਪਿਆਰ ਹੈ, ਭਰਾਵਾਂ ਦਾ ਪਿਆਰ ਖਿੱਚੀ ਜਾਂਦਾ।
ਹੈ। ਨਹੀਂ, ਕੈ ਬੰਦਾ ਤਾਂ ਬਹੁਤ ਸੋਹਣਾ ਲੱਗਿਆ ਅੰਦਰ ਤੇ ਵੀ, ਮੈਂ ਕਹਿੰਦਾ ਰੀਝ ਲਾਤੀ
ਆਪਾਂ ਆਪਣੇ ਕਹਿੰਦੇ ਬਿਲਕੁਲ ਵੀਰੇ। ਦੇਖ ਨਿੰਦਰ ਵੀਰੇ, ਪਹਿਲੇ ਦਿਨ ਉਹ ਕਹਿੰਦੇ ਆ ਆਪਾਂ ਜ਼ਿੰਮੇਵਾਰੀ ਲੈ ਸਕਦੇ ਆ ਮਟੀਰੀਅਲ ਦੀ, ਬੈਰਿੰਗ, ਗਰਾਰੀ, ਪੁਲੀ ਹਮੇਸ਼ਾ ਨਵੀਂ, ਹਰ ਚੀਜ਼ ਨਵੀਂ ਹੋਊਗੀ ਤੇ ਟੌਪ ਦੀ ਹੋਊਗੀ।
ਜੀ। ਜੀ ਜੀ, ਠੀਕ ਹੈ,
ਇਹ ਚੀਜ਼ ਦੀ ਆਪਾਂ ਹਮੇਸ਼ਾ ਆਪਣੇ ਵੱਲੋਂ ਜ਼ਿੰਮੇਵਾਰੀ ਲੈਂਦੇ ਆ, ਠੀਕ ਹੈ ਨਾ।
ਠੀਕ ਆ,
ਲੋਹਾ ਟੌਪ ਦਾ ਤੇ ਖੁੱਲੇ ਦਿਲ ਨਾਲ ਲੱਗਿਆ ਹੋਊਗਾ।
ਠੀਕ ਆ।
ਮਸ਼ੀਨ ਹੈ, ਤਕਨੀਕੀ ਪ੍ਰੋਬਲਮ ਕਿਤੇ ਆਉਂਦੀ ਹੈ ਤਾਂ ਸਪੋਰਟ ਦੀ ਹਮੇਸ਼ਾ ਜ਼ਿੰਮੇਵਾਰੀ ਹੈ, ਠੀਕ ਹੈ ਨਾ।
ਉਹ ਉਹਦਾ ਆਉਣੀ ਆ ਵੀਰੇ, ਉਹਦਾ ਆਉਣੀ ਆ ਵੀ।
ਸਪੋਰਟ ਪੂਰੀ ਵੀਰੇ, ਸਰਵਿਸ ਤੋਂ ਬਿਨਾਂ ਤਾਂ ਕੋਈ ਸੇਲ ਦਾ ਕੋਈ ਆਪਸ਼ਨ ਬਣਦਾ ਨਹੀਂ।
ਸਰਵਿਸ ਜੱਗੀ ਬਾਈ ਦੰਨੇ ਹੋਵੇ ਪੂਰੀ ਫੁੱਲ ਰਿਕਾਰਡ ਹੋਈ ਜਾਂਦੀ ਆ।
ਬਿਲਕੁਲ ਜੀ, ਤੁਹਾਨੂੰ ਪਤਾ ਹੀ ਹੈ, ਦੇਖੋ ਤੁਸੀਂ ਪਹਿਲੀ ਵਾਰ ਰਿਕਾਰਡ ਨਹੀਂ ਕਰ ਰਹੇ ਤੇ ਕਸਟਮਰ ਰਿਵਿਊ ਤੁਹਾਡੇ ਲਈ ਜ਼ਿਆਦਾ ਆ ਰਹੇ ਨੇ।
ਇਹ ਤਾਂ ਸਹੀ ਆ ਵੀ ਬਾਕੀ।
ਤੁਸੀਂ ਆਪ ਦੇਖ ਸਕਦੇ ਹੋ ਸਰਵਿਸ ਕਿੱਦਾਂ ਦੀ ਦਿੱਤੀ ਹੈ।
ਹਾਂ,
ਜੇ ਭਰਾਵਾਂ ਦਾ ਪਿਆਰ ਹੈ ਤਾਂ ਹੀ ਥੋੜਾ ਮੂਵ ਔਨ ਕਰਿਆ, ਥੋੜੇ ਅੱਗੇ ਸਟੈਪ ਲਏ ਨੇ, ਠੀਕ ਹੈ ਨਾ।
ਸਹੀ ਗੱਲ ਆ। ਠੀਕ ਹੈ।
ਸਰਵਿਸ ਤੇ ਮਾਲ ਦੀ ਗਾਰੰਟੀ ਜਿਹੜੀ ਆਪਾਂ ਆਪਣੇ ਵੱਲੋਂ ਕਰਨਾ ਹੈ, ਮੈਨੂਫੈਕਚਰਿੰਗ ਕਰਨੀ ਹੈ।
ਹੂੰ ਹੂੰ
ਉਸ ਤੋਂ ਇਲਾਵਾ ਜਿਹੜੀਆਂ ਅਨਦਰ ਚੀਜ਼ਾਂ ਆ ਗਈਆਂ, ਜਿੱਦਾਂ ਕੋਈ ਟੈਕਨੀਕਲ ਪ੍ਰੋਬਲਮ ਆ ਗਿਆ, ਉਹਦੇ ਲਈ ਆਪਾਂ ਸਪੋਰਟ ਦੇ ਸਕਦੇ ਹਾਂ, ਸਪੋਰਟ ਹਮੇਸ਼ਾ ਅਵੇਲੇਬਲ ਆ।
ਹੂੰ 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 ਹੂੰ
ਗਾਰੰਟੀ ਵਾਲਾ ਸੀਜ਼ਨ ਵੀ ਨਹੀਂ, ਗਾਰੰਟੀ ਨੰਗਿਆਂ ਤੋਂ ਵੀ ਉਹਦੇ 'ਚ ਦੋ ਵੇਹਵ ਹੁੰਦੇ ਨੇ।
ਹੂੰ ਹੂੰ
ਕਈ ਕਸਟਮਰ ਭਰਾ ਤੁਹਾਨੂੰ ਪਤਾ ਹੀ ਹੈ, ਮੈਂ ਆਪਣੀ ਵੀਡੀਓ 'ਚ ਵੀ ਹਮੇਸ਼ਾ ਗੱਲ ਕਰਦਾ, ਇੱਕ ਰਿਲੇਸ਼ਨ ਹੈ, ਕੰਪਨੀ ਨਾ ਹਮੇਸ਼ਾ ਖੜਦੀ ਹੈ ਭਰਾਵਾਂ ਦੇ ਨਾਲ।
ਹਾਂ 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 ਜੀ।
ਕੁਝ ਕਸਟਮਰ ਕ੍ਰੈਡਿਟ ਦੀ ਗੱਲ ਕਰਦੇ ਆ, ਪੈਸੇ ਦੀ, ਤਾਂ ਅਹੀਆਂ ਚੀਜ਼ਾਂ ਪ੍ਰੋਬਲਮ ਦਿੰਦੀਆਂ ਨੇ।
ਹੂੰ ਹੂੰ ਹੂੰ
ਬਸ ਤੁਸੀਂ ਵੀ ਇੱਕ ਰਿਕੁਐਸਟ ਕਰਿਆ ਕਰੋ, ਅਸੀਂ ਵੀ ਇਹੀ ਕਰਦੇ ਹਾਂ ਹਮੇਸ਼ਾ। ਜਿਹੜੇ ਭਰਾ ਕਈ ਵਾਰ ਉਧਾਰ ਕਰਕੇ ਜਾਂਦੇ ਨੇ, ਕ੍ਰੈਡਿਟ ਕਰਕੇ ਜਾਂਦੇ ਨੇ, ਉਹ ਉਧਾਰ ਨਹੀਂ ਮੋੜਨਾ ਨਾ, ਆ ਕੇ ਬੈਠ ਕੇ ਯਾਰ ਭਰਾ ਬਣ ਕੇ ਉੱਦਾਂ ਡਿਸਕਸ ਕਰ ਲਿਆ ਕਰੋ।
ਹੂੰ ਹੂੰ।
ਪਰ ਫਿਰ ਬਾਅਦ ਚ ਜਦੋਂ ਫੋਨ ਕਰਦੇ ਆ ਕ੍ਰੈਡਿਟ ਲਈ, ਯਾਰ ਮਸ਼ੀਨ ਨੂੰ ਮਾੜੀ ਨਾ ਕਿਹਾ ਕਰੋ, ਬਸ ਉੱਥੇ ਬੇਨਤੀ ਆ, ਇੰਨੀ ਬੇਨਤੀ ਤੁਸੀਂ ਕਰਿਆ ਕਰੋ।
ਅੱਛਾ ਵੀ ਨਹੀਂ, ਚੱਲ ਕੋਈ ਨਹੀਂ।
ਬਾਕੀ ਆਪਣੇ ਕਿੰਨੀ ਹਮੇਸ਼ਾ ਡੇ ਵਨ ਤੋਂ ਜਿਹੜੀ ਸਪੋਰਟ ਦਿੰਦੇ ਆਏ ਆ, ਵਧਾ ਕੇ ਦੇਵਾਂਗੇ, ਘਟਾਉਂਦੇ ਨਹੀਂ। ਜਿਹੜਾ ਮਾਲ ਦਿੰਦੇ ਆ ਵਧਾ ਕੇ ਦੇਵਾਂਗੇ।
ਠੀਕ ਆ,
ਆਪਸ਼ਨ ਹਮੇਸ਼ਾ ਖੁੱਲ੍ਹੀ, ਜਿਹੜਾ ਭਰਾ ਭਰ ਨਹੀਂ ਜਾਣਦਾ ਆ ਕੇ ਭਰੋ, ਲਵੇ ਬਹਿ ਕੇ ਭਰਾਓ, ਹਰ ਚੀਜ਼ ਓਪਨ।
ਠੀਕ ਆ। ਜੱਗੀ ਬਾਈ, ਜਿਵੇਂ ਹੁਣ ਆਪਾਂ ਥੋੜੇ ਇੱਕ ਬਾਰਾਂ ਤੇਰਾਂ ਮਹੀਨੇ ਹੋਏ ਆ ਆਪਾਂ ਨੂੰ ਕੰਬਾਈਨ ਇੰਡਸਟਰੀ ਦੇ ਵਿੱਚ ਆਇਆਂ ਨੂੰ, ਚੌਦਵਾਂ ਮਹੀਨਾ ਚੱਲ, ਕਿੰਨੇ ਮਾਡਲ ਹੁਣ ਤੱਕ ਤੁਸੀਂ ਜਿਹੜੀ ਕੰਬਾਈਨ ਦੇ ਚੁੱਕੇ ਹੋ?
ਚੌਦਾਂ ਚੌਦਵਾਂ ਮਹੀਨਾ ਲੱਗਿਆ ਕਹਿਣ ਮਾਡਲ ਮਤਲਬ ਜੇ ਦੋ ਸੌ ਚੌਂਤੀ।
ਕੰਬਾਈਨਾਂ ਕੰਬਾਈਨ ਕਿੰਨੀ ਦੇ ਚੁੱਕੇ ਹੋ? ਦੋ ਸੌ ਚੌਂਤੀ ਕੰਬਾਈਨਾਂ ਤੇਰਾਂ ਮਹੀਨੇ ਦੇ ਵਿੱਚ।
ਹਾਂਜੀ ਹਾਂਜੀ।
ਵਾਹ ਜੀ ਬਾਈ, ਮਾਣ ਵਾਲੀ ਗੱਲ ਆ ਨਾ ਵੀ ਕੋਈ ਨਵੀਂ।
ਤੇ ਪੰਤਾਲੀ ਮਸ਼ੀਨਾਂ ਆਪਾਂ ਨੇ ਆਲਰੇਡੀ ਇਸ ਨਾਲ ਮੈਨੂਫੈਕਚਰਿੰਗ ਚ ਪਾ ਰੱਖੀਆਂ ਨੇ ਪੰਤਾਲੀ ਮਸ਼ੀਨਾਂ, ਆਪਾਂ ਬੜਾ ਪਲਾਂਟ ਚਾਲੂ ਹੋ ਚੁੱਕਿਆ, ਪੰਤਾਲੀ ਮਸ਼ੀਨਾਂ ਮੌਕੇ ਤੇ ਪਾ ਰੱਖੀਆਂ ਨੇ, ਅਵੇਲੇਬਿਲਟੀ ਹੈ ਫੈਕਟਰੀ 'ਚ, ਜਿਹੜਾ ਮਾਲ ਕੱਟ ਕੇ ਸਾਰਾ ਪੰਤਾਲੀ ਮਸ਼ੀਨਾਂ ਆਪਾਂ ਇਕੱਠੀਆਂ ਭਰ ਰਹੇ ਹਾਂਗੇ।
ਜੀ। ਠੀਕ ਆ। ਠੀਕ ਆ।
ਬਹੁਤ ਵਧੀਆ ਰਿਸਪੌਂਸ ਹੈ ਤੇ ਮੇਬੀ ਮੈਨੂੰ ਲੱਗ ਨਹੀਂ ਰਿਹਾ ਕਿ ਆਪਾਂ ਪੂਰੀ ਬੁਕਿੰਗ ਲੈ ਪਾਵਾਂਗੇ।
ਜੀ। ਠੀਕ ਆ, ਵੀ ਓਵਰ ਹੁੰਦਾ ਜਾਂਦਾ ਕੰਮ।
ਤਾਂ ਮਤਲਬ ਉਨੀ ਚੀਜ਼ ਹੀ ਕਰਾਂਗੇ ਆਪਾਂ, ਅੱਡੀਆਂ ਜਾ ਕੇ ਫਾਹਾ ਨਹੀਂ ਲੈਣਾ, ਪੰਜਾਬੀ ਦੀ ਕਹਾਵਤ ਆ, ਜਿੰਨੀ ਚੀਜ਼ ਕੁਆਲਿਟੀ ਦੀ ਤੇ ਵਧੀਆ ਦੇ ਸਕੀਏ ਤਾਂ ਉਨਾ ਟਾਰਗੇਟ ਹੀ ਪੂਰਾ ਕਰਨਾ।
ਹੂੰ। ਠੀਕ ਆ।
ਇਹ ਨਹੀਂ ਹੈਗਾ ਵੀ ਬਸ ਬਣਾ ਕੇ ਵੇਚਣ ਵਾਲਾ ਕੰਮ ਨਹੀਂ ਕਰਨਾ ਇਕੱਲਾ, ਨਾਰਮਲੀ ਭਰਾਵਾਂ ਨਾਲ ਖੜਾਂਗੇ।
ਹੂੰ। ਠੀਕ ਆ।
ਤੇ ਬਾਕੀ ਭਰਾ ਮੇਲੇ ਤੇ ਪਹੁੰਚੋ, ਸੁਝਾਅ ਦਿਓ, ਜਿਹੜੇ ਵੀਰ ਬੁੱਕ ਕਰਾਉਣਾ ਚਾਹੁੰਦੇ ਨੇ, ਮੇਲੇ ਦਾ ਸਪੈਸ਼ਲ ਆਫਰ ਚੱਲ ਰਿਹਾ ਭਰਾ।
ਠੀਕ ਆ। ਹਾਂ, ਆਹੋ, ਜਿਵੇਂ ਹੁਣ ਮੈਂ ਹਨਾ ਕਈ ਵੀਰੇ ਨਾ ਪਿੱਛੇ ਦੇ ਵੀਡੀਓ ਦੇ ਵਿੱਚ ਕਮੈਂਟ ਵੀ ਨਹੀਂ ਯਾਰ ਕੰਬਾਈਨ ਵਧੀਆ ਨਹੀਂ, ਆਹ ਚੀਜ਼ ਨਹੀਂ ਲਾਉਂਦੇ। ਇਹ ਬਾਈ ਜ਼ਰੂਰ ਹਨਾ ਸਾਹਨੇਵਾਲ ਦਾ ਮੇਲਾ ਜਿਹੜਾ ਇੱਥੇ ਪਹੁੰਚੋ, ਜੇ ਕੋਈ ਕਮੀ ਪੇਸ਼ੀ ਆ ਉਹ ਵੀ ਇਹਨਾਂ ਨੂੰ ਦੱਸੋ ਹਨਾ, ਵੀ ਇੱਥੇ ਆਹੀ ਚੀਜ਼ਾਂ ਦਾ ਪਤਾ ਲੱਗਦਾ ਆ ਕੇ।
ਬਿਲਕੁਲ ਬਿਲਕੁਲ, ਆ ਕੇ ਸਲਾਹ ਦਿਓ, ਜਿਹੜੀ ਚੀਜ਼ ਹੈ ਨਹੀਂ ਵੀ ਮਸ਼ੀਨ ਲੈਣੀ, ਸਲਾਹ ਦੇਣ ਪਹੁੰਚੋ।
ਜੱਗੀ ਬਾਈ, ਪਹਿਲਾ ਮੇਲਾ ਲਾਇਆ ਕੋਈ, ਕਿਵੇਂ ਰਿਹਾ ਰਿਸਪੌਂਸ ਪਹਿਲੇ ਮੇਲੇ ਦਾ?
ਪਹਿਲੀ ਮੇਲਾ ਵੀਰੇ ਬਹੁਤ ਵਧੀਆ ਵੀਰੇ। ਅੱਜ ਦੀ ਡੇਟ ਦੇ ਵਿੱਚ ਆਪਾਂ ਕਸਟਮਰ ਦਾ ਰਿਸਪੌਂਸ ਹੀ ਬਹੁਤ ਘੈਂਟ ਆ ਰਿਹਾ, ਮਤਲਬ ਭਰਾ ਨਾ ਫੋਨ ਕਰ ਕਰਕੇ ਲੋਕੇਸ਼ਨ ਲੈ ਲੈ ਕੇ ਭਾਲ ਭਾਲ ਆ ਰਹੇ ਨੇ ਵੀ ਜੀਐਮਬੀ ਕਿੱਥੇ ਆ,
ਅੱਛਾ। ਅੱਛਾ, ਵੀ ਜੇ ਐਮ ਬੀ ਦੇ ਦੇਖਣੀ ਆ ਬਸ, ਖਿੱਚ ਦਾ ਕੇਂਦਰ ਬਣੀ ਹੈ ਜਾਣੀ।
ਜੀਐਮਬੀ ਦੇਖਣੀ ਜ਼ਰੂਰ ਹੈ। ਤਾਂ ਬਹੁਤ ਹੌਸਲਾ ਮਿਲ ਰਿਹਾ ਵੀਰੇ, ਪਹਿਲਾ ਮੇਲਾ ਤੇ ਬਹੁਤ ਜ਼ਿਆਦਾ ਹੌਸਲਾ ਮਿਲ ਬਾ ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਹੈ ਵੀਰੇ, ਤੁਹਾਡੇ ਵਰਗੇ ਭਰਾਵਾਂ ਦੇ ਸਾਥ ਨਾਲ ਹੀ ਹੈ।
ਠੀਕ ਆ, ਮੁਬਾਰਕਾਂ ਵੀਰੇ ਤੈਨੂੰ ਬਹੁਤ ਬਹੁਤ। ਹਾਂ, ਨਹੀਂ ਜ਼ਰੂਰੀ ਆ। ਜੱਗੀ ਬਾਈ, ਜਿਵੇਂ ਹੁਣ ਆਪਣੇ ਮਸ਼ੀਨ ਤੇ ਅੱਜ ਆਪਾਂ ਗੱਲ ਕਰੀਏ, ਲੋਨ ਦੀ ਸੁਵਿਧਾ ਕਿੰਨੀ ਆ?
ਲੋਨ ਦੀ ਵੀਰੇ ਅਗਰ ਕਸਟਮਰ ਸਿਬਲ ਦੇ ਅਕੋਰਡਿੰਗ ਬੈਂਕ ਰਿਕਾਰਡ ਦਾ ਪ੍ਰੋਪਰ ਹੈ ਤਾਂ ਨੱਬੇ ਪਰਸੈਂਟ ਪੂਰੀ ਹੈ।
ਜੀ। ਨੱਬੇ ਆਲ ਇੰਡੀਆ ਦੇ ਵਿੱਚ ਕਿ ਪੰਜਾਬ?
ਆਲ ਇੰਡੀਆ ਪੂਰੀਆਂ ਸਰਕਾਰੀ ਬੈਂਕਾਂ, ਜਿਹੜੀ ਜੀ ਕਰਦਾ ਉਸੇ ਬੈਂਕ 'ਚ ਵੜ ਜੇ ਬੰਦਾ, ਹਰ ਇੱਕ ਬੈਂਕ 'ਚ ਆਪਣੀ ਮਸ਼ੀਨ ਹੈ ਜਿਹੜੀ ਉਹ ਪਾਸ ਹੈ।
ਹਾਂ। ਅੱਛਾ, ਵੀ ਲੋਨ ਉਪਲਬਧ ਆ ਆਪਣੀ ਉਤੇ।
ਤੇ ਇੱਕ ਆਪਣੀ ਇਹ ਚੀਜ਼ ਵੀ ਕਲੀਅਰ ਹੈ, ਅੱਜ ਤੱਕ ਕਦੇ ਪ੍ਰਾਈਵੇਟ ਫਾਈਨਾਂਸ ਤੇ ਮਸ਼ੀਨ ਹੀ ਨਹੀਂ ਦਿੱਤੀ।
ਅੱਛਾ ਸਰ।
ਕਸਟਮਰ ਨੂੰ ਹਮੇਸ਼ਾ ਗਾਈਡ ਕਰਦੇ ਆ ਵੀ ਭਰਾਵਾ ਪ੍ਰਾਈਵੇਟ ਫਾਈਨਾਂਸ 'ਚ ਮਸ਼ੀਨ ਦਿੱਤੀ ਵੀ ਨਹੀਂ ਕੋਈ।
ਹੂੰ ਹੂੰ ਹੂੰ।
ਸਰਕਾਰੀ ਬੈਂਕਾਂ ਜਿੱਥੇ ਛੇ ਪਰਸੈਂਟ ਦੀ ਸਕੀਮ ਚੱਲ ਰਹੀ ਹੈ ਜਿਹੜੀ ਸਰਕਾਰ ਵੱਲੋਂ ਐਗਰੀਕਲਚਰ ਇਨਫਰਾ ਫੰਡ ਦੇ ਵਿੱਚ ਦਿੱਤੀ ਹੋਈ ਹੈ, ਉਹਦੇ 'ਚ ਹਰ ਸਪੋਰਟ ਸਾਡੇ ਵੱਲੋਂ ਇੰਟਰਨਲ ਮਿਲਦੀ ਹੈ, ਚਾਹੇ ਕਸਟਮਰ ਉਹ ਇੰਡੀਆ ਦਾ ਹੈ, ਕਿਤੇ ਵੀ ਸਟੇਟ ਦਾ।
ਜੀ। ਠੀਕ ਹੈ ਜੀ। ਹੂੰ ਹੂੰ ਹੂੰ।
ਤੇ ਹਰ ਇੱਕ ਬੈਂਕ 'ਚ ਆਪਣੀ ਅਪਰੂਵਲ ਹੈ, ਹਰ ਇੱਕ ਬੈਂਕ 'ਚ, ਜਿੱਥੇ ਵੀ, ਚਾਹੇ ਉਹ ਕਿਸੇ ਸਟੇਟ ਦੀ ਇੰਟਰਨਲ ਬੈਂਕ ਹੈ, ਸਟੇਟ ਬੈਂਕ ਇੰਡੀਆ ਹੋ ਗਈ, ਬੈਂਕ ਆਫ ਇੰਡੀਆ ਹੋ ਗਈ, ਅਦਰ ਜਿੰਨੀਆਂ ਵੀ ਬੈਂਕਾਂ ਨੇ ਆਲ ਓਵਰ ਬੈਂਕ।
ਠੀਕ ਠੀਕ ਆ। ਫਿਰ ਜੱਗੀ ਬਾਈ, ਜਿਵੇਂ ਏਸੀ ਆ, ਹੁਣ ਆਹ ਮਾਡਲ ਦੇ ਵਿੱਚ ਆਪਾਂ ਏਸੀ ਲਾਇਆ, ਇਹਦੇ ਵਿੱਚ ਕਿੰਨਾ ਕਿੰਨਾ ਕੁ ਰੇਟ ਦਾ ਮੰਨ ਲਾ ਫਰਕ ਆ ਸਿੰਪਲ ਨਾਲੋਂ?
ਜੇ ਤਾਂ ਕਰ ਰਹੇ ਭਰਾ ਦੇਖ ਮੇਲੇ ਤੇ ਬੁੱਕ ਤਾਂ ਤਾਂ ਆਫਰ ਆ, ਤਾਂ ਹੈਗਾ ਤਿੰਨ ਪੱਚੀ ਐਕਸਟਰਾ
ਹਾਂ, ਮੇਲੇ ਤੇ ਆਫਰ ਹੀ ਆ। ਤਿੰਨ ਪੱਚੀ,
ਨਾਰਮਲ ਮਸ਼ੀਨ ਤੋਂ, ਤਿੰਨ ਲੱਖ ਏਸੀ ਕੈਬਨ ਦਾ ਤਿੰਨ ਪੱਚੀ ਕਹਿ ਸਕਦੇ ਹਾਂ ਸਾਢੇ ਸੱਤ
ਮਤਲਬ ਤਿੰਨ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਮੇਲੇ 'ਚ ਕੈਬਨ ਤੇ ਵੀ ਏਸੀ ਦੇ ਲੱਗ ਪਏ
ਏਸੀ ਕੈਬਨ ਦਾ। ਏਸੀ ਕੈਬਨ ਦਾ ਜਿਹੜੀ ਅਮਾਉਂਟ ਆ ਉਹ ਤਿੰਨ ਪੱਚੀ ਲਵਾਂਗੇ ਐਕਸਟਰਾ।
ਵੀ ਜਿਵੇਂ ਸਿੰਪ ਹਾਂ,
ਅਗਰ ਆ ਨਾਰਮਲ ਗੱਲ ਕਰੀਏ, ਨਾਰਮਲ ਚੱਲ ਰਿਹਾ ਤਿੰਨ ਅੱਸੀ, ਤਿੰਨ ਅੱਸੀ,
ਤਿੰਨ ਅੱਸੀ ਜੇ ਮੰਨ ਲਓ ਮਾੜੀ ਇੰਡਸਟਰੀ ਬੁੱਕ ਕਰਦੇ ਹੋ ਜਾ ਕੇ, ਇੱਥੇ ਤਿੰਨ ਤਿੰਨ ਪੱਚੀ ਡਿਸਕਾਊਂਟ ਕਰਤਾ।
ਹਾਂਜੀ ਹਾਂਜੀ, ਤਿੰਨ ਪੱਚੀ ਦਾ ਡਿਸਕਾਊਂਟ ਦੀ।
ਇਹ ਮੇਲੇ ਦਾ ਡਿਸਕਾਊਂਟ ਆ ਬਾਈ, ਹੈ ਨਾ? ਜਿਹੜਾ ਮੇਲੇ ਤੇ ਮਸ਼ੀਨ ਜੇ ਐਮ ਬੀ ਜ਼ੀਰੋ ਛਿਹੱਤਰ ਆ ਨਾ ਬੁਕਿੰਗ ਹੁੰਦੀ ਆ, ਤਾਂ ਉਹਨੂੰ ਮਸ਼ੀਨ ਦੇ ਵਿੱਚ ਇਹ ਡਿਸਕਾਊਂਟ ਚੱਲਦਾ ਜੱਗੀ ਬਾਈ ਕਹਿੰਨੂੰ।
ਪਹਿਲੀਆਂ ਦਸ ਏਸੀ ਕੈਬਨਾਂ ਤੇ ਰਹੂਗਾ,
ਪਹਿਲੀਆਂ ਦਸ।
ਏਸੀ ਕੈਬਨਾਂ ਤਿੰਨ ਮੇਲੇ ਚ ਹੋਣ ਚਾਹੇ ਉਹ ਬਾਅਦ ਚ ਹੋਣ, ਪਹਿਲੇ ਦਸ ਕੈਬਨਾਂ ਤੇ ਰਹੂਗਾ ਕੰਪਲੀਟ
ਅੱਛਾ, ਮੇਲੇ 'ਚ। ਅੱਛਾ ਅੱਛਾ, ਮੈਂ ਮਤਲਬ ਫਾਸਟ ਆ ਜਿਵੇਂ, ਇਹਦੇ ਬਾਅਦ ਵਾਲੀਆਂ ਨੌ ਹੋਰ ਉਹ ਤਾਂ।
ਨੌ ਹੋਰ ਤਿੰਨ ਪੱਚੀ ਦਾ ਦੇਵਾਂਗੇ ਏਸੀ ਕੈਬਨ।
ਠੀਕ ਆ ਬਾਈ, ਜਿਹੜਾ ਬਹੁਤ ਸੋਹਣਾ ਕੈਬਨ ਆ।
ਤੇ ਬਾਕੀ ਏਸੀ ਕੈਬਨ ਤੁਸੀਂ ਦੇਖ ਹੀ ਲਿਆ। ਤੇ ਰੀਪਰ ਹੋ ਗਿਆ ਤਿੰਨ ਲੱਖ ਪੱਚੀ ਹਜ਼ਾਰ ਦਾ ਰੀਪਰ, ਤੇ ਤਿੰਨ ਪੱਚੀ ਦੀ ਰੱਖਿਆ, ਇਹ ਰੇਟ ਸਟੈਂਡਰਡ ਕਰਤਾ, ਜਿਹੜਾ ਮਰਜ਼ੀ ਭਰਾ ਆ ਜੇ ਤਿੰਨ ਪੱਚੀ।
ਹਾਂ, ਇਹ ਤੇ ਵੀ ਡਿਸਕਾਊਂਟ ਆ। ਅੱਛਾ, ਮੇਲੇ ਕਰਕੇ।
ਹਾਂ, ਮੇਲੇ ਕਰਕੇ ਵੀ ਹੈ, ਉਦਾਂ ਵੀ ਇਹ ਸਟੈਂਡਰਡ।
ਹੂੰ। ਅੱਛਾ,
ਤੇ ਇਹ ਸੁਪਰ ਸੀਡਰ ਆ ਗਿਆ ਸੱਤ ਸੱਤ ਫੁੱਟਾ ਦੋ ਪੈਂਤੀ ਦਾ, ਅੱਠ ਫੁੱਟਾ ਦੋ ਪਚਵੰਜਾ ਦਾ, ਦੋ ਪਚਵੰਜਾ ਦਾ।
ਇੱਕ ਮਿੰਟ। ਅੱਛਾ ਅੱਛਾ
ਜੇ ਕਸਟਮਰ ਆਪਣਾ ਸੌ ਕਿਲੋਮੀਟਰ ਦੇ ਅੰਦਰ ਆ ਤਾਂ ਡਿਲੀਵਰੀ ਫ੍ਰੀ।
ਅੱਛਾ, ਆਹ ਏਰੀਏ ਦੇ ਵਿੱਚ ਕਿ ਆਪਣੇ?
ਪੰਜਾਬ ਦੇ ਵਿੱਚ ਕਿਸੇ ਸੌ ਕਿਲੋਮੀਟਰ ਦੇ ਅਰਾਊਂਡ, ਸੌ ਕਿਲੋਮੀਟਰ ਕਿਤੇ ਵੀ ਡਿਲੀਵਰੀ।
ਠੀਕ ਆ ਠੀਕ ਆ, ਯਾਨੀ ਸਾਰੇ ਸੰਦਾਂ ਤੇ ਆ ਲਾਈ ਹੋਈ ਆਪਣੇ ਡਿਸਕਾਊਂਟ ਕਰਤਾ। ਠੀਕ ਆ ਠੀਕ ਆ। ਬਾਕੀ ਬਾਈ ਦੱਸਿਓ ਜਰੂਰ ਹਨਾ, ਇੱਕ ਵਾਰ ਤੁਸੀਂ ਆ ਕੇ ਜਰੂਰ ਸਾਹਨੇਵਾਲ ਦਾ ਮੇਲਾ ਜਿਹੜਾ ਇੱਥੇ ਜਰੂਰ ਇੱਕ ਵਾਰ ਆ ਕੇ ਇਹਦੀ ਕੁਆਲਿਟੀ ਹੈ ਨਾ। ਪਿੱਛੇ ਤੋਂ ਕਹਿਣ ਨੂੰ ਵੀਡੀਓ ਦੇ ਵਿੱਚ ਆਪਾਂ ਕਈ ਵੀਰ ਕਹਿ ਦਿੰਦੇ ਯਾਰ ਵੀਰੇ ਸਵਾਦ ਨਹੀਂ ਆਇਆ ਹਨਾ, ਆਹ ਚੀਜ਼ ਦੇਖੀ, ਆਹ ਨਹੀਂ ਦੇਖੀ। ਬਾਕੀ ਤੁਸੀਂ ਆ ਕੇ ਹਲ ਤਾਂ ਜੱਗੀ ਬਾਈ ਤਿੰਨ ਦਿਨ ਇੱਥੇ ਹੀ ਹੋ,
ਇੱਥੇ ਹੀ ਇੱਥੇ ਮੈਂ ਆਪੇ ਅਵੇਲੇਬਲ ਰਹੂੰਗਾ ਵੀਰੇ, ਵੱਡੇ ਭਰਾ ਵੀ ਆ ਰਹੇ ਨੇ।
ਇਹੀ ਚੀਜ਼ ਆ ਬਾਈ ਤੁਹਾਡੇ 'ਚ
ਚਾਰੋਂ ਦਿਨ ਆਪਾਂ ਇੱਥੇ ਖੁਦ ਅਵੇਲੇਬਲ ਰਹਾਂਗੇ। ਹਰ ਤਰ੍ਹਾਂ ਦਾ ਸਵਾਲ ਲੈ ਕੇ ਪਹੁੰਚੋ, ਸਲਾਹ ਦਿਓ, ਜਿਹੜੀ ਸਲਾਹ ਮੰਨਣ ਯੋਗ ਹੈ ਜ਼ਰੂਰ ਵੀਰੇ ਚੇਂਜ ਕਰਾਂਗੇ, ਸਾਨੂੰ ਵੀ ਲੋੜ ਹੈ ਇਹ ਚੀਜ਼ਾਂ ਦੀ, ਮਤਲਬ ਜਿੰਨੀ ਸੋਧ ਹੋ ਸਕੀ ਤਾਂ ਹੋਰ ਕਰਾਂਗੇ ਜਿੰਨੀ ਵੀ।
ਜੀ। ਹਾਂਜੀ ਹਾਂਜੀ, ਉਹ ਮਤਲਬ ਫੀਲਡ 'ਚ ਰਿਪੋਰਟ ਆਉਣੀ ਆ।
ਵੀਰੇ ਫੀਲਡ ਦੀ ਰਿਪੋਰਟ ਨਾਲੇ ਕੰਪਨੀ ਹੈ, ਅਦਰਵਾਈਜ਼ ਤਾਂ ਹਰ ਕੋਈ ਵੱਡਾ ਹੁੰਦਾ।
ਹਾਂ ਇਹ ਤਾਂ ਠੀਕ ਆ ਬਾਈ ਜੱਗੀ ਬਾਈ, thank you.
ਠੀਕ ਹੈ।
ਬਾਕੀ ਦੋ ਤਿੰਨ ਦਿਨਾਂ 'ਚ ਇੱਥੇ ਹੀ ਆ ਬਾਈ ਉਹ ਨਹੀਂ। ਲਓ ਜੀ ਬਾਈ, ਹੋ ਤਾਂ ਹਨੇਰਾ ਹੀ ਗਿਆ। ਬਾਕੀ ਆਪਣੇ ਵੀਰ ਮਨਿੰਦਰ ਹੋਣੀ ਆ ਨਾ, ਇਹ ਜਿਹੜੇ ਐਸ ਐਮ ਐਸ ਲਾਉਂਦੇ ਆ ਘਰੇ ਜਾ ਕੇ, ਉਹਨਾਂ ਕੋਲ ਬੈਠੇ ਬੈਠੇ ਹੋ ਗਿਆ ਹਨੇਰਾ। ਹੁਣ ਆਪਾਂ ਚੱਲੀਏ ਘਰ ਨੂੰ। ਬਹੁਤ ਸੋਹਣਾ ਬਾਈ ਮੇਲਾ ਹਨਾ, ਜਰੂਰ ਮੇਰਾ ਵੀਰ। ਅੱਜ ਤਾਂ ਚਲੋ ਪੰਜ ਤਰੀਕ ਦਾ ਹਨਾ ਨਿਕਲੇ ਗਿਆ ਸਮਾਂ, ਛੇ ਸੱਤ ਅੱਠ ਬਹੁਤ ਸੋਹਣਾ ਹਨਾ ਦੇਖਣੇ ਵਾਲਾ ਮੇਲਾ ਹੈ। ਬਹੁਤ ਵਧੀਆ ਪ੍ਰੋਡਕਟ ਆਏ ਹੋਏ ਆ ਮੇਲੇ ਦੇ ਵਿੱਚ, ਜਰੂਰ ਪਹੁੰਚਿਓ। ਜ਼ਿਮੀਂਦਾਰ ਭਰਾਵਾਂ ਨੂੰ ਅਪੀਲ ਆ ਵੀ ਇਹੋ ਜਿਹੇ ਮੇਲੇ ਹਨਾ ਬਾਈ ਲੱਗਣੇ ਚਾਹੀਦੇ ਆ ਪੰਜਾਬ ਦੇ ਵਿੱਚ, ਤਾਂ ਜੋ ਨਵੀਂ ਤੋਂ ਨਵੀਂ ਟੈਕਨੋਲੋਜੀ ਦਾ ਨਾ ਸੰਦ ਦੇਖਣ ਨੂੰ ਮਿਲਦਾ। ਚਲੋ ਚੱਲਦੇ ਆ ਜੀ ਹੁਣ ਆਪਣੇ ਘਰਾਂ ਨੂੰ, ਮਿਲਦੇ ਆ ਕੱਲ੍ਹ ਨੂੰ ਸ਼ਾਇਦ ਫੇਰ ਤੁਹਾਨੂੰ ਮੇਲੇ ਦਾ ਬਲੌਗ ਦਿਖਾਈਏ। ਸ਼ੁਕਰੀਆ ਜੀ।